ਅੱਛਾ, ਤੁਹਾਡਾ ਨਾਮ ਜੀ? ਤੁਸੀਂ ਇਸ ਲਾਇਬਰੇਰੀ ਨਾਲ ਨਵੇਂ ਜੁੜੇ ਹੋ ਤੇ ਤੁਹਾਡਾ ਕੀ ਕਹਿਣਾ, ਤੁਸੀਂ ਆਪਣੇ ਨਾਮ ਤੋਂ ਦੱਸਦੇ ਹੋਏ?
ਮੇਰਾ ਨਾਮ ਰਣਜੀਤ ਸਿੰਘ ਔਲਖ ਹੈ ਜੀ, ਮੰਡੀ ਕਲਾਂ ਪਿੰਡ ਹੈ ਮੇਰਾ। ਇਸ ਪੇਂਡੂ ਸਾਹਿਤ ਸਭਾ ਦੇ ਮੁੱਖ ਮਹਿਮਾਨ ਸਰਦਾਰ ਜੀਤ ਸਿੰਘ ਜੀ ਚਹਿਲ ਹੈ, ਜਿਹੜੇ ਕਿ ਮੇਰੇ ਗੁਰੂ ਜੀ ਹੈ। 1975 ਦੇ ਵਿੱਚ ਮੈਂ ਇਹਨਾਂ ਕੋਲੋਂ ਗਿਆਨੀ ਕੀਤੀ। ਗਿਆਨੀ ਦੇ ਵਿੱਚ ਸਾਨੂੰ ਪਿੰਗਲ ਲੱਗਿਆ ਹੋਇਆ ਸੀ। ਉਸ ਪਿੰਗਲ ਦੇ ਆਧਾਰ 'ਤੇ ਮੈਂ ਕਵਿਤਾ ਲਿਖਣੀ ਸ਼ੁਰੂ ਕੀਤੀ। ਮੇਰੇ ਪਿਤਾ ਜੀ ਵੀ ਕਵਿਤਾ ਲਿਖਦੇ ਸੀਗੇ, ਕੁਛ ਉਹਨਾਂ ਦੀ ਮਦਦ ਨਾਲ ਵੀ ਮੈਨੂੰ ਕਵਿਤਾ ਲਿਖਣ ਦੇ ਵਿੱਚ ਸਾਥ ਮਿਲਿਆ। ਇਸ ਕਰਕੇ ਮੈਂ 10-11 ਪ੍ਰਸੰਗ ਵੀ ਲਿਖੇ ਆ। ਸਭ ਤੋਂ ਪਹਿਲਾਂ ਮੈਂ ਗੁਰੂ ਨਾਨਕ ਦੇਵ ਜੀ ਦਾ ਪ੍ਰਸੰਗ ਲਿਖਿਆ, ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਸੰਗ ਲਿਖਿਆ, ਫਿਰ ਧੰਨੇ ਭਗਤ ਦਾ ਪ੍ਰਸੰਗ ਲਿਖਿਆ, ਉਦੋਂ ਬਾਅਦ ਪੂਰਨ ਭਗਤ ਦਾ ਪ੍ਰਸੰਗ ਲਿਖਿਆ, ਫਿਰ ਬੀਬੀ ਵੀਰੋ ਤੇ ਭਾਈ ਭਗਤੂ ਜੀ ਦਾ ਪ੍ਰਸੰਗ ਲਿਖਿਆ, ਫਿਰ ਭਗਤ ਨਾਮਦੇਵ ਜੀ ਦਾ ਪ੍ਰਸੰਗ ਲਿਖਿਆ, ਫਿਰ ਸੋਹਣੀ ਮਹੀਂਵਾਲ ਦਾ ਪ੍ਰਸੰਗ ਲਿਖਿਆ। ਇਸ ਤਰ੍ਹਾਂ ਇੱਕ ਦੋ ਪ੍ਰਸੰਗ ਹੋਰ ਵੀ ਲਿਖੇ। ਜਿਹੜੀਆਂ ਕਿਤਾਬਾਂ ਮਾਸਟਰ ਜੀਤ ਸਿੰਘ ਜੀ ਦੇ ਕਹਿਣ 'ਤੇ ਮੈਂ ਇਸ ਲਾਇਬਰੇਰੀ ਨੂੰ ਭੇਟ ਵੀ ਕੀਤੀਆਂ, ਉਹਨਾਂ ਦੇ ਵਿੱਚੋਂ ਮੈਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਿਮਾ 'ਤੇ ਕਵਿਤਾ ਵੀ ਰਚੀ ਹੈ। ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਕਵਿਤਾ ਵੀ।
ਹਾਂਜੀ, ਜ਼ਰੂਰ।
ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਵੱਡੀ ਸ਼ਕਤੀਸ਼ਾਲੀ ਮਹਾਨ ਸ਼ਕਤੀ ਹੈ। ਕਈ ਬੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਪੱਤਰਿਆਂ ਨੂੰ ਪਾੜ-ਪਾੜ ਕੇ ਗਲੀਆਂ ਦੇ ਵਿੱਚ ਵੀ ਰੋਲਿਆ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਕਿ ਗੁਰੂ ਗ੍ਰੰਥ ਸਾਹਿਬ ਦਾ ਸਾਨੂੰ ਸਭ ਨੂੰ ਆਦਰ ਕਰਨਾ ਚਾਹੀਦਾ ਹੈ। ਦੋਹਰਾ। ਬਾਣੀ ਗੁਰੂ ਗ੍ਰੰਥ ਦੀ ਦਸਾਂ ਗੁਰਾਂ ਦਾ ਰੂਪ, ਸੀਸ ਝੁਕਾਉਂਦੇ ਇਸ ਨੂੰ ਵੱਡੇ ਵੱਡੇ ਭੂਪ। ਸੱਚੇ ਦਿਲੋਂ ਉਪਮਾ ਕਰਾਂ ਮੈਂ ਰੱਬ ਦੀ, ਵੀਰੋ ਮੋੜ ਮੋੜ ਕੇ। ਅੰਮ੍ਰਿਤ ਬਰਸੇ ਗੁਰਾਂ ਦੀ ਬਾਣੀ ਚੋਂ, ਪੜ੍ਹੇ ਜੋ ਨਿਚੋੜ ਕੇ। ਦੱਸੇ ਬਿਨਾਂ ਮੁੱਕਦਾ 84 ਗੇੜ ਨੀ, ਮਿਲੇ ਕਦੇ ਗਿਆਨ ਨਾ। ਗੁਰੂਆਂ ਦੀ ਬਾਣੀ ਜਾਣੋ ਰੂਪ ਰੱਬ ਦਾ, ਕਰੋ ਅਪਮਾਨ ਨਾ।
ਰਲ ਮਿਲ ਭਗਤਾਂ ਤੇ ਸਾਧੂ ਸੰਤਾਂ ਨੇ ਇਕੱਠਾ ਕੀਤਾ ਗਿਆਨ ਜੀ। ਦਰਗਾਹੋਂ ਭੇਜਿਆ ਅਕਾਲ ਨੇ, ਪੜ੍ਹੋ ਨਾਲ ਧਿਆਨ ਜੀ। ਰੋਮ ਰੋਮ ਵਿੱਚ ਰਚ ਜੂ ਸਰੀਰ ਦੇ, ਔਖੀ ਹੋਵੇ ਜਾਨ ਨਾ। ਗੁਰੂਆਂ ਦੀ ਬਾਣੀ ਜਾਣੋ ਰੂਪ ਰੱਬ ਦਾ, ਕਰੋ ਅਪਮਾਨ ਨਾ। ਭਜਨ ਗੁਰਾਂ ਦਾ ਉੱਚਾ ਸੁੱਚਾ ਜਾਣੀਏ, ਮੋਤੀਆਂ ਦੇ ਤੁੱਲ ਜੀ। ਅੰਮ੍ਰਿਤ ਸਾਗਰ ਇਲਾਹੀ ਬਾਣੀ ਹੈ, ਨਾ ਕੋਈ ਇਹਦਾ ਮੁੱਲ ਜੀ। ਦੁਨੀਆ 'ਚ ਇਸ ਤੋਂ ਮਹਾਨ ਕੋਈ ਵੀ ਗ੍ਰੰਥ ਬਲਵਾਨ ਨਾ। ਗੁਰੂਆਂ ਦੀ ਬਾਣੀ ਜਾਣੋ ਰੂਪ ਰੱਬ ਦਾ, ਕਰੋ ਅਪਮਾਨ ਨਾ। ਦਿਲ ਸਾਫ਼ ਕਰਕੇ ਡਿਟੋਲ ਵਾਂਗੂ ਏ ਮੈਲ ਨੂੰ ਉਤਾਰਦੀ। ਚਿੱਤ ਵਿੱਚੋਂ ਮਾਨ ਤੇ ਹੰਕਾਰ ਕੱਢ ਕੇ ਤਪੇ ਦਿਲ ਠਾਰਦੀ। ਅੱਗ ਵਾਂਗੂ ਕਰਦੀ ਨਸ਼ਟ ਪਾਪਾਂ ਨੂੰ, ਘਟੇ ਕਦੇ ਸ਼ਾਨ ਨਾ। ਗੁਰੂਆਂ ਦੀ ਬਾਣੀ ਜਾਣੋ ਰੂਪ ਰੱਬ ਦਾ, ਕਰੋ ਅਪਮਾਨ ਨਾ। ਪੁੰਨ ਦਾਨ ਕਰ ਲੋ ਕਿਰਤ ਸੱਚ ਦੀ, ਸਦਾ ਸੁਖ ਪਾਓਗੇ। ਅੰਮ੍ਰਿਤ ਵੇਲੇ ਜਪੋ ਭਗਵਾਨ ਨੂੰ, ਸੁਰਗਾਂ ਨੂੰ ਜਾਓਗੇ। ਊਚ ਨੀਚ ਵਾਲੇ ਭੇਦ ਭਾਵ ਛੱਡ ਕੇ ਕਰੋ ਕਦੇ ਮਾਨ ਨਾ। ਗੁਰੂਆਂ ਦੀ ਬਾਣੀ ਜਾਣੋ ਰੂਪ ਰੱਬ ਦਾ, ਕਰੋ ਅਪਮਾਨ ਨਾ। ਲੋਭ ਪਿੱਛੇ ਜਿਨ੍ਹਾਂ ਨੇ ਭੁਲਾਇਆ ਰੱਬ ਨੂੰ, ਨਰਕਾਂ ਨੂੰ ਜਾਣਗੇ। ਕਰੇ ਜੋ ਬੇਅਦਬੀ ਇਲਾਹੀ ਬਾਣੀ ਦੀ, ਮਾੜੇ ਫਲ ਪਾਣਗੇ। ਲੇਖੇ ਦੇਣੇ ਪੈਣਗੇ ਧਰਮ ਰਾਜ ਦੇ, ਛੱਡਣੇ ਪ੍ਰਾਣ ਨਾ। ਗੁਰੂਆਂ ਦੀ ਬਾਣੀ ਜਾਣੋ ਰੂਪ ਰੱਬ ਦਾ, ਕਰੋ ਅਪਮਾਨ ਨਾ। ਪਾਪੀਆਂ ਨੇ ਗਲੀਆਂ 'ਚ ਦਿੱਤੇ ਰੋਲ ਜੀ ਪੰਨੇ ਗੁਰਬਾਣੀ ਦੇ। ਪਾੜ ਪਾੜ ਅੰਗਾਂ ਦੇ ਖਿਲਾਰੇ ਪਾ ਦਿੱਤੇ ਜੀਵਤ ਪ੍ਰਾਣੀ ਦੇ। ਮਿਲਣੀ ਨੀ ਢੋਈ ਰਣਜੀਤ ਔਲਖਾ, ਪਾਪੀ ਸੁਖ ਪਾਣ ਨਾ। ਗੁਰੂਆਂ ਦੀ ਬਾਣੀ ਜਾਣੋ ਰੂਪ ਰੱਬ ਦਾ, ਕਰੋ ਅਪਮਾਨ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਇਸ ਲਾਇਬਰੇਰੀ ਨਾਲ ਕਦੋਂ ਤੋਂ ਜੁੜੇ ਹੋ ਜੀ?
ਮੈਨੂੰ ਤਾਂ ਥੋੜ੍ਹਾ ਚਿਰ ਹੀ ਹੋਇਆ ਜੀ।
ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ, ਜੁੜ ਕੇ ਇਹਨਾਂ ਦੇ ਨਾਲ?
ਬਹੁਤ ਵਧੀਆ ਲੱਗ ਰਿਹਾ ਹੈ ਜੀ, ਮਨ ਨੂੰ ਬਹੁਤ ਸ਼ਾਂਤੀ ਮਿਲ ਰਹੀ ਹੈ ਜੀ।
ਠੀਕ ਹੈ। ਕੀ ਤੁਹਾਨੂੰ ਇੱਥੇ ਚੰਗਾ ਲੱਗਿਆ?
ਚੰਗਾ ਤਾਂ ਵੇਖੋ ਜੀ, ਇੱਥੇ ਜਿਹੜਾ ਕੰਪਿਊਟਰ ਸੈਂਟਰ ਚੱਲ ਰਿਹਾ ਹੈ, ਇਹਦੇ ਵਿੱਚ ਬੱਚਿਆਂ ਨੂੰ ਸਿਖਲਾਈ ਕਰਾਈ ਜਾਂਦੀ ਹੈ। ਬਾਕੀ ਕੋਈ ਫੀਸ ਵੀ ਬਾਹਲੀ ਜ਼ਿਆਦਾ ਨਹੀਂ ਹੈਗੀ, ਇਹ ਸਾਰਾ ਵਧੀਆ ਹੈ। ਬਾਕੀ ਕਿਤਾਬਾਂ ਮਿਲ ਜਾਂਦੀਆਂ, ਜੇ ਕਿਸੇ ਨੇ ਪੜ੍ਹਨੀਆਂ ਤਾਂ ਕਿਤਾਬਾਂ ਦੇ ਵਿੱਚੋਂ ਹਰ ਤਰ੍ਹਾਂ ਦਾ ਗਿਆਨ ਮਿਲਦਾ ਜੀ। ਚੰਗੇ ਚੰਗੇ ਬੰਦਿਆਂ ਨਾਲ ਵਾਹ ਪੈਂਦਾ ਜੀ। ਇਸ ਕਰਕੇ ਜਿਹੜੇ ਵਿਦਵਾਨ ਲੋਕ ਆ, ਉਹਨਾਂ ਤੋਂ ਆਪਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਜੀ।
ਠੀਕ ਹੈ।
ਇਸ ਤਰ੍ਹਾਂ ਮੈਨੂੰ ਆਏ ਨੂੰ ਥੋੜ੍ਹੇ ਦਿਨ ਹੋਇਆ ਜੀ, ਪਰ ਥੋੜ੍ਹੇ ਦਿਨਾਂ ਦੇ ਵਿੱਚ ਹੀ ਮੈਨੂੰ ਬਹੁਤ ਮਨ ਨੂੰ ਸ਼ਾਂਤੀ ਮਿਲੀ ਜੀ।
ਠੀਕ ਹੈ ਜੀ। ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।